ਮਨ ਚਾਉ ਪਿਆ ਪ੍ਰਭ ਆਗਮ ਸੁਣਿਆ। ਗੁਰੂ ਜੀ ਕਹਿੰਦੇ, ਆਪਣੀ ਸੇਜ, ਆਪਣੀ ਮਨ ਰੂਪੀ ਸੇਜ ਉੱਤੇ ਜਦੋਂ ਉਸ ਮਾਲਕ ਦਾ ਅਨੁਭਵ ਹੋਇਆ, ਮੈਂ ਸੁਣ ਲਿਆ ਤੇ ਮੈਂ ਅਨੁਭਵ ਕਰ ਲਿਆ ਕਿ ਮੇਰਾ ਮਾਲਕ ਮੇਰੇ ਹਿਰਦੇ ਵਿੱਚ ਹੀ ਵਸਿਆ ਹੋਇਆ ਹੈ, ਤੇ ਫਿਰ ਆਨੰਦ ਬਣ ਗਿਆ। ਫਿਰ ਆਨੰਦ ਬਣ ਗਿਆ, ਕਿਉਂਕਿ ਸਭ ਕੁਝ ਉਹੀ ਤਾਂ ਕਰ ਰਿਹਾ ਹੈ, ਉਹੀ ਹੈ ਸਭ ਕੁਝ। ਫਿਰ ਤ੍ਰਿਸ਼ਨਾਵਾਂ ਮਰ ਜਾਣਗੀਆਂ, ਆਨੰਦਮਈ ਜੀਵਨ ਬਣ ਜਾਏਗਾ। ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਗੁਰੂ ਜੀ ਕਹਿੰਦੇ, ਐ ਮੇਰੀ ਜਿੰਦੇ, ਇਹ ਹੁਣ ਹਿਰਦਾ ਘਰ ਉਸ ਮਾਲਕ ਦਾ ਟਿਕਾਣਾ ਬਣ ਗਿਆ, ਨਿਵਾਸ ਸਥਾਨ ਬਣ ਗਿਆ। ਪਤਾ ਲੱਗ ਗਿਆ ਇਹ ਉਹ ਮਾਲਕ ਮੇਰੇ ਅੰਦਰ ਹੀ ਹੈ, ਇਹ ਸਰੀਰ ਹੀ ਉਹ ਹਰਮੰਦਰ ਹੈ। ਹੁਣ ਤੇ ਫਿਰ ਗੁਰੂ ਜੀ ਕਹਿੰਦੇ, ਹੁਣ ਤੂੰ ਵੀ ਪਰਮਾਤਮਾ ਦੀ ਸਿਫਤ ਸਲਾਹ ਦੀ ਗੀਤ ਗਾ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੁਖ ਨਾ ਵਿਆਪੇ। ਉਸ ਮਾਲਕ ਦੇ ਗੀਤ ਗਾਈਏ, ਉਸ ਮਾਲਕ ਦੇ ਗੀਤ ਗਾਈਏ, ਉਸ ਦੀ ਵਡਿਆਈ ਦੇ ਗੀਤ ਗਾਈਏ। ਕਹਿਣ ਦਾ ਮਤਲਬ ਉਸ ਮਾਲਕ ਦੇ ਅਨੁਸਾਰੀ ਚੱਲੀਏ, ਹੁਕਮ ਰਜਾਈ ਚੱਲੀਏ, ਫਿਰ ਕੋਈ ਦੁੱਖ ਸਾਡੇ ਉੱਤੇ ਜ਼ੋਰ ਨਹੀਂ ਪਾ ਸਕਦਾ, ਕਿਉਂਕਿ ਸਭ ਕੁਝ ਉਹਦੇ ਹੁਕਮ ਦੇ ਅਧੀਨ ਹੋ ਰਿਹਾ ਹੈ। ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਾਪੈ। ਗੁਰੂ ਜੀ ਕਹਿੰਦੇ, ਉਹ ਦਿਨ ਭਾਗਾਂ ਵਾਲੇ ਹੁੰਦੇ ਐ ਜਦੋਂ ਗੁਰੂ ਨਾਲ ਮਨ ਜੁੜ ਜਾਂਦਾ ਹੈ, ਗੁਰੂ ਦੇ ਚਰਨਾਂ ਉੱਤੇ ਮਨ ਟਿਕ ਜਾਂਦਾ ਹੈ, ਇਹ ਮੱਥਾ ਗੁਰੂ ਦੇ ਚਰਨਾਂ ਉੱਤੇ ਟਿਕ ਜਾਂਦਾ ਹੈ ਤੇ ਪਿਆਰਾ ਪਤੀ ਪ੍ਰਭੂ ਅੰਦਰੋਂ ਹੀ ਦਿਸ ਪੈਂਦਾ ਹੈ। ਉਹ ਦਿਨ ਸੁਭਾਗਾ ਹੈ। ਕਿੰਨੀ ਪਿਆਰੀ ਗੱਲ ਗੁਰੂ ਜੀ ਕਹਿੰਦੇ ਆ। ਅਸੀਂ ਕਦੇ ਮੱਸਿਆ ਨੂੰ ਪਵਿੱਤਰ ਕਹਿਣ ਜਾਂਦੇ ਹਾਂ, ਕਦੇ ਸੰਗਰਾਂਦ ਨੂੰ ਪਵਿੱਤਰ ਕਹਿਣ ਜਾਂਦੇ ਹਾਂ। ਗੁਰੂ ਜੀ ਸਪਸ਼ਟ ਕਰ ਦਿੰਦੇ ਆ, ਗੁਰ ਚਰਨ ਲਾਗੇ ਦਿਨ ਸੁਭਾਗੇ। ਉਹ ਦਿਨ ਭਾਗਾਂ ਵਾਲਾ ਹੈ, ਉਹ ਸਮਾਂ ਭਾਗਾਂ ਵਾਲਾ ਹੈ ਜਦੋਂ ਇਹ ਮੱਥਾ ਗੁਰੂ ਦੇ ਅੱਗੇ ਟਿਕ ਜਾਏ, ਯਾਨੀ ਗੁਰੂ ਦੀ ਗੱਲ ਸਮਝ ਵਿੱਚ ਪੈ ਜਾਏ ਤੇ ਪਰਮਾਤਮਾ ਨਾਲ ਜੁੜ ਜਾਈਏ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਗੁਰ ਸ਼ਬਦ ਜਾਣੀ, ਸ਼ਬਦ ਦੇ ਦੱਦੇ ਨੂੰ ਉਚਾਰੀ ਹੈ। ਗੁਰੂ ਦੇ ਸ਼ਬਦ ਰਾਹੀਂ ਪਰਮਾਤਮਾ ਦੇ ਸਿਫਤ ਸਲਾਹ ਕਰਨ ਨਾਲ ਸਾਂਝ ਪੈ ਜਾਂਦੀ ਹੈ, ਯਾਨੀ ਪਰਮਾਤਮਾ ਦਾ ਗਿਆਨ ਨਾਮ ਪ੍ਰਾਪਤ ਹੋ ਜਾਂਦਾ ਹੈ ਤੇ ਪ੍ਰਭੂ ਮਿਲਾਪ ਦਾ ਆਨੰਦ ਵੀ ਫਿਰ ਮਾਣਦੇ ਆ, ਮਾਣੀਦਾ, ਉਹ ਵੀ ਮਾਣੀਦਾ ਫਿਰ, ਕਿਉਂਕਿ ਪਰਮਾਤਮਾ ਦੀ ਸਮਝ ਪੈ ਗਈ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਨਾਨਕ ਜੀ ਆਖਦੇ ਹੈ ਕਿ ਹੁਣ ਆਨੰਦਮਈ ਜੀਵਨ ਜਿਉ, ਕਿਉਂਕਿ ਕਰਨ ਦੇ ਸਮਰੱਥ ਤੇ ਬਣਨ ਦੇ ਸਮਰੱਥ ਤੇ ਬਣਾਉਣ ਦੇ ਸਮਰੱਥ ਉਹ ਮਾਲਕ ਮਿਲ ਪਿਆ, ਉਹ ਮਿਲ ਗਿਆ। ਹੁਣ ਆਨੰਦਮਈ ਜੀਵਨ ਹੈ ਤੇ ਇਹ ਜੀਵਨ ਸੁਹਾਣਾ ਹੋ ਗਿਆ, ਸੋਹਣਾ ਹੋ ਗਿਆ, ਸੁਹਾਵਣਾ ਹੋ ਗਿਆ।
ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਹੁਣ ਆਪਾਂ ਆਪਣੇ ਆਪ ਤੇ ਵਿਚਾਰ ਕਰੀਏ ਕਿ ਇਹ ਸਰੀਰ, ਐ ਮੇਰੇ ਸਰੀਰ, ਇਸ ਜਗਤ ਵਿੱਚ ਜਨਮ ਲੈ ਕੇ ਤੂੰ ਮਾਇਆਵੀ ਕੰਮ ਤੇ ਬਹੁਤ ਕਰਦਾ ਫਿਰਦਾ ਹੈ। ਕੇ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ। ਗੁਰੂ ਜੀ ਦੁਬਾਰੇ ਤਾਇਦ ਕਰਦੇ ਐ, ਜਦੋਂ ਦਾ ਤੂੰ ਸੰਸਾਰ ਤੇ ਆਇਆ ਤੇ ਪ੍ਰਭੂ ਦੇ ਸਿਮਰਨ ਤੋਂ ਬਿਨਾਂ ਹੋਰ ਹੋਰ ਹੀ ਕਰਦਾ ਰਿਹਾ, ਮਾਇਆ ਦੇ ਪਿੱਛੇ ਭੱਜਿਆ ਫਿਰਦਾ ਹੈ, ਤ੍ਰਿਸ਼ਨਾ ਦੇ ਅਧੀਨ ਦੌੜਿਆ ਫਿਰਦਾ ਹੈ। ਜਿਨ ਹਰ ਤੇਰਾ ਰਚਨ ਰਚਿਆ, ਸੇ ਹਰ ਮਨ ਨਹਿ ਵਸਾਇਆ। ਜਿਸ ਪ੍ਰਭੂ ਜੀ ਨੇ ਤੈਨੂੰ ਬਣਾਇਆ, ਜਿਸ ਨੇ ਤੇਰੀ ਇਹ ਸਾਰੀ ਖੇਡ ਬਣਾਈ ਹੈ, ਉਹ ਮਾਲਕ ਤੂੰ ਹਿਰਦੇ ਵਿੱਚ ਹੀ ਨਹੀਂ ਵਸਾਇਆ, ਉਹਨੂੰ ਤੂੰ ਕਦੇ ਯਾਦ ਹੀ ਨਹੀਂ ਕੀਤਾ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਗੁਰੂ ਜੀ ਕਹਿੰਦੇ ਜਿਸ ਪਰ ਇਹ ਸਰੀਰ ਤੇਰੇ ਕੀ ਵਸ, ਪੂਰਬਲੇ ਸੰਸਕਾਰ ਜਿਹਦੇ ਉਗੜਦੇ ਹੈ, ਉਹਦੇ ਉੱਤੇ ਮਾਲਕ ਦੀ ਕਿਰਪਾ ਹੋ ਜਾਂਦੀ ਹੈ ਤੇ ਉਹ ਗੁਰੂ ਦੇ ਨਾਲ ਜੁੜਦਾ ਹੈ ਤੇ ਪਰਮਾਤਮਾ ਦੇ ਸਿਮਰਨ ਵਿੱਚ ਜੁੜ ਜਾਂਦਾ ਹੈ। ਕਹੈ ਨਾਨਕ ਇਹ ਸਰੀਰ ਪਰਵਾਣ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਨਾਨਕ ਜੀ ਆਖਦੇ ਹੈ ਉਹਨਾਂ ਦਾ ਇਹ ਸਰੀਰ ਪ੍ਰਵਾਨ ਹੋ ਜਾਂਦਾ ਹੈ, ਸੁਰਖਰੂ ਹੋ ਜਾਂਦਾ ਹੈ, ਪਰਮਾਤਮਾ ਦੀ ਦਰਗਾਹ ਤੇ ਮਨੋਰਥ ਪੂਰਾ ਕਰ ਲੈਂਦਾ ਹੈ, ਆਪਣਾ ਕਬੂਲ ਹੋ ਜਾਂਦਾ ਹੈ। ਤੇ ਗੁਰੂ ਜੀ ਕਹਿੰਦੇ ਉਸ ਮਾਲਕ ਨੇ ਸਾਨੂੰ ਇਸੇ ਮਨੋਰਥ ਵਾਸਤੇ ਭੇਜਿਆ ਹੈ। ਹੁਣ ਅਗਲੇ ਜੋ ਸਾਡੇ ਗਿਆਨ ਇੰਦਰੀ ਹੈ, ਪਹਿਲਾ ਗਿਆਨ ਇੰਦਰਾ ਕੀ ਸੀਗਾ? ਜੀਭ। ਫਿਰ ਇਹ ਸਰੀਰ ਰੂਪੀ ਗਿਆਨ ਇੰਦਰਾ, ਸਾਰਾ ਚਮੜੀ ਵੀ ਗਿਆਨ ਇੰਦਰਾ ਹੈ ਨਾ। ਫਿਰ ਹੁਣ ਹੈਗੀ ਨੇਤਰ, ਅੱਖਾਂ। ਹੁਣ ਗੁਰੂ ਜੀ ਇਹਨਾਂ ਨਾਲ ਸੰਬੋਧਨ ਹੁੰਦੇ ਨੇ, ਇਹਨਾਂ ਨੂੰ ਸਮਝਾਉਣਾ ਸ਼ੁਰੂ ਕਰਦੇ ਨੇ। ਏ ਨੇਤਰੋ ਮੇਰਿਓ, ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਐ ਮੇਰੇ ਨੇਤਰੋ, ਐ ਮੇਰੀ ਅੱਖੋ, ਐ ਮੇਰੀਆਂ ਅੱਖਾਂ ਜਿਹੜੀਆਂ ਨੇ, ਐ ਮੇਰੀ ਅੱਖਿਓ, ਪਰਮਾਤਮਾ ਨੇ ਤੁਹਾਡੇ ਅੰਦਰ ਆਪਣੀ ਜੋਤ ਰੱਖੀ ਹੈ, ਤਾਂ ਹੀ ਤੁਸੀਂ ਵੇਖਣ ਜੋਗੀ ਹੋ। ਤੇ ਇਸ ਕਰਕੇ ਜਿੱਧਰ ਵੀ ਤੱਕੋ ਮਾਲਕ ਨੂੰ ਤੱਕੋ, ਹਰ ਇੱਕ ਪਾਸੇ ਉਹ ਮਾਲਕ ਦਿਸ ਰਿਹਾ, ਉਸ ਨੂੰ ਦੇਖੋ, ਦੇਖਣ ਵਾਲੀ ਅੱਖ ਬਣਾਈਏ। ਹੁਣ ਦੇਖੋ ਆਪਾਂ ਨੂੰ ਗੁਰੂ ਜੀ ਜਦੋਂ ਆਪਾਂ ਨਿਤਨੇਮ ਦੀ ਬਾਣੀ ਵਿੱਚੋਂ ਹੀ ਪੜ੍ਹਦੇ ਹਾਂ, ਕੀਰਤਨ ਸੋਹਲਾ ਕਹਿੰਦੇ ਨੇ ਆਪਾਂ, ਵੈਸੇ ਸੋਹਲਾ ਸਾਹਿਬ ਦੀ ਬਾਣੀ ਜਦੋਂ ਆਪਾਂ ਪੜ੍ਹਦੇ ਹਾਂ ਤੇ ਉੱਥੇ ਗੁਰੂ ਜੀ ਕਹਿੰਦੇ ਆ ਸਹਸ ਨੈਣ ਨਨ ਨੈਣ ਤੋਹੇ ਕੋ।
ਐ ਮੇਰੇ ਮਾਲਕਾ, ਤੇਰੀਆਂ ਹਜ਼ਾਰਾਂ ਹੀ ਅੱਖਾਂ ਨੇ, ਪਰ ਤੇਰੇ ਆਪਣੇ ਇੱਕ ਵੀ ਅੱਖ ਨਹੀਂ। ਨਿਰੰਕਾਰ ਰੂਪ ਵਿੱਚ ਉਹਦੀ ਅੱਖ ਨਹੀਂ, ਪਰ ਜਿੰਨੀਆਂ ਆਕਾਰ ਦੀਆਂ ਅੱਖਾਂ ਵੇਖ ਰਹੀਆਂ, ਉਹਨਾਂ ਵਿੱਚ ਜੋਤ ਕਿਸ ਦੀ ਹੈ? ਉਸ ਮਾਲਕ ਦੀ ਹੈ। ਤੇ ਇੱਥੇ ਗੁਰੂ ਜੀ ਕੀ ਕਹਿੰਦੇ ਹੈ? ਏ ਨੇਤਰੋ ਮੇਰਿਓ ਤੁਮ ਹਰ ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਉਸ ਮਾਲਕ ਤੋਂ ਬਿਨਾਂ ਇਹ ਸਾਰਾ ਸੰਸਾਰ ਉਹ ਮਾਲਕ ਦਾ ਬਣਿਆ ਹੋਇਆ, ਤੇ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਗੈਰ ਦਿਸੇ ਹੀ ਨਾ ਇੱਥੇ। ਨਿਗਾਹ ਨਾਲ ਹਰੀ ਨੂੰ ਵੇਖੋ ਸਾਰੇ ਕਿਤੇ, ਉਹ ਮਾਲਕ ਨੂੰ ਵੇਖੋ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਜਦੋਂ ਆਨੰਦ ਬਣਿਆ ਨਾ ਅੰਦਰ, ਪਰਮਾਤਮਾ ਨਾਲ ਜੁੜੇ, ਫਿਰ ਇਹ ਅੱਖਾਂ ਦਾ ਦੇਖਣਾ ਵੀ ਬਦਲ ਗਿਆ। ਪਹਿਲਾਂ ਇਹ ਵਿਸ ਸੰਸਾਰ ਨੂੰ ਵੇਖ ਰਿਹਾ ਸੀ ਤੇ ਹੁਣ ਉਸੇ ਸੰਸਾਰ ਵਿੱਚ ਮਾਲਕ ਦਿਸ ਰਿਹਾ। ਦੇਖੋ, ਜਦੋਂ ਬੰਦਾ ਲਲਸਾਈਆਂ ਨਜ਼ਰਾਂ ਨਾਲ ਵੇਖਦਾ ਤੇ ਉਹਦਾ ਜਿਹੜਾ ਅੱਖਾਂ ਨੇਗੀਆਂ ਉਹ ਵਿਕਾਰ ਵੇਖ ਰਹੀਆਂ ਨੇ। ਜਦੋਂ ਉਸ ਮਾਲਕ ਨੂੰ ਵੇਖ ਰਿਹਾ ਉਸ ਆਕਾਰ ਵਿੱਚੋਂ, ਤੇ ਫਿਰ ਉਹ ਪਰਮਾਤਮਾ ਨੂੰ ਯਾਦ ਕਰ ਰਿਹਾ। ਫਰਕ ਇਹ ਹੈ, ਮਤਲਬ ਉੱਚਾ ਸੁੱਚਾ ਕਿਰਦਾਰ ਤੇ ਉੱਚਾ ਸੁੱਚਾ ਜੀਵਨ। ਗੁਰ ਪ੍ਰਸਾਦੀ ਬੁਝਿਆ ਜਾ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨੈ ਕੋਈ। ਗੁਰੂ ਜੀ ਕਹਿੰਦੇ ਜਦੋਂ ਗੁਰੂ ਦੇ ਕਿਰਪਾ ਕਰ ਦਿੰਦੇ ਆ ਨਾ, ਗੁਰੂ ਜੀ ਗਿਆਨ ਬਖਸ਼ਿਸ਼ ਕਰ ਦਿੰਦੇ ਆ, ਤੇ ਹੁਣ ਚਾਰ ਚੁਫੇਰੇ ਜਿੱਧਰ ਵੀ ਮੈਂ ਵੇਖਦਾ ਹਰ ਥਾਂ ਪਰਮਾਤਮਾ ਦਿਸਦਾ ਹੈ, ਉਸ ਤੋਂ ਬਿਨਾਂ ਹੋਰ ਕੁਝ ਨਹੀਂ, ਕਿਉਂਕਿ ਮਾਲਕ ਤੋਂ ਸਭ ਕੁਝ ਬਣਿਆ। ਸਮਝ ਪੈ ਗਈ, ਮਾਲਕ ਹੀ ਸਾਰੇ ਕਿਤੇ ਫਿਰਦਾ ਹੈ, ਮਾਲਕ ਹੀ ਤੁਰਿਆ ਫਿਰਦਾ ਹੈ, ਮਾਲਕ ਹੀ ਬੋਲ ਰਿਹਾ, ਮਾਲਕ ਹੀ ਬੈਠ ਰਿਹਾ, ਮਾਲਕ ਹੀ ਦਿਸ ਰਿਹਾ, ਹਰ ਇੱਕ ਉਹੀ ਹੈਗਾ। ਕਹੈ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦ੍ਰਿਬ ਦ੍ਰਿਸ਼ਟ ਹੋਈ, ਦਿਵ ਦ੍ਰਿਸ਼ਟ ਹੋਈ। ਗੁਰੂ ਜੀ ਕਹਿੰਦੇ ਜਦੋਂ ਨਾਨਕ ਜੀ ਆਖਦੇ ਹੈ, ਗੁਰੂ ਮਿਲਣ ਤੋਂ ਪਹਿਲਾਂ ਇਹ ਅੱਖੀਆਂ ਅਸਲ ਵਿੱਚ ਅਗਿਆਨ ਵਿੱਚ ਸੀਗੀਆਂ, ਅੰਨ੍ਹੀਆਂ ਸੀ। ਜਦੋਂ ਗੁਰੂ ਦੇ ਗਿਆਨ ਦੀ ਰੋਸ਼ਨੀ ਇਹਨਾਂ ਦੇ ਵਿੱਚ ਆ ਗਈ ਤੇ ਹਰ ਪਾਸੇ ਪਰਮਾਤਮਾ ਦਿਸਣ ਲੱਗ ਗਿਆ। ਉਹ ਆਨੰਦ ਸਰੂਪ ਪਰਮਾਤਮਾ ਹੀ ਨਜ਼ਰ ਆਉਂਦਾ ਸਾਰੇ ਕਿਤੇ। ਇਹ ਅੱਖਾਂ ਦੀ ਦੇਖਣ ਦੀ ਜਿਹੜੀ ਚਾਲ ਹੈ ਨਾ, ਉਹ ਬਦਲ ਗਈ। ਇਹ ਅੱਖਾਂ ਦੀ ਦੇਖਣ ਦੀ ਚਾਲ ਬਦਲ ਗਈ। ਅੱਖਾਂ ਹੁਣ ਹੋਰ ਹੋਰ ਤਰੀਕੇ ਨਾਲ ਇਸ ਸੰਸਾਰ ਨੂੰ ਵੇਖਦੀਆਂ, ਸਾਰੇ ਕਿਤੇ ਪਰਮਾਤਮਾ ਆਪ ਨਜ਼ਰ ਆਉਂਦਾ ਇਹਨਾਂ ਅੱਖਾਂ ਨੂੰ। ਦੇਖੋ ਹੁਣ ਇਸ ਗੱਲ ਨੂੰ ਆਪਾਂ ਅੱਗੇ ਜੋ ਵਿਚਾਰ ਹੈ, ਇਹ ਫਿਰ ਕੰਨ ਰਸ ਅੱਗੇ ਕੰਨ ਆ ਜਾਣਗੇ, ਇਹ ਵੀ ਗਿਆਨ ਇੰਦਰੀ।
ਇਸ ਤਰ੍ਹਾਂ ਗੁਰੂ ਜੀ ਸਮਝਾਉਂਦੇ ਜਾਣਗੇ ਤੇ ਫਿਰ ਆਨੰਦ ਕਿਸ ਤਰ੍ਹਾਂ ਬਣਦਾ ਹੈ, ਇਹ ਗੁਰੂ ਜੀ ਸਮਝਾ ਰਹੇ ਸਾਨੂੰ। ਜਦੋਂ ਪੂਰੇ ਗੁਰੂ ਜੀ ਤੋਂ ਅਸੀਂ ਗੁਰਬਾਣੀ ਸਮਝ ਸਮਝ ਕੇ ਪਰਮਾਤਮਾ ਦੇ ਨਾਮ ਨਾਲ ਜੁੜ ਜਾਵਾਂਗੇ, ਉਸ ਨੂੰ 24 ਘੰਟੇ ਯਾਦ ਰੱਖਣਾ ਸ਼ੁਰੂ ਕਰ ਦਿਆਂਗੇ, ਫਿਰ ਇਹ ਸਾਡਾ ਮਨ ਹੈ ਜਿਹੜਾ, ਇਹਦਾ ਜਿਹੜਾ ਅਕੀਦਾ ਹੈ, ਜਿਹੜਾ ਸੰਕਲਪ ਹੈ, ਜਿਹੜਾ ਦਾ ਵਿਚਾਰ ਹੈ, ਉਹ ਬਦਲ ਜਾਏਗਾ, ਕ੍ਰਾਂਤੀ ਆ ਜਾਏਗੀ। ਫਿਰ ਇਹ ਗਿਆਨ ਇੰਦਰੇ ਲੱਗਦੇ ਨੇ ਇਸ ਮਨ ਦੇ ਆਖੇ। ਇਹ ਗਿਆਨ ਇੰਦਰੇ ਤੇ ਮਨ ਨੂੰ ਸਮਝਣ ਵਾਸਤੇ ਸੌਖਾ ਤਰੀਕਾ ਮੈਂ ਦੱਸਾਂ ਇਹ ਹੈ ਕਿ ਜਿਵੇਂ ਅਸੀਂ ਕੰਪਿਊਟਰ ਹੈ ਜਿਹੜਾ, ਕੰਪਿਊਟਰ ਦੀ ਮੇਨ ਜਿਹੜੀ ਪ੍ਰੋਸੈਸਿੰਗ ਯੂਨਿਟ ਹੈ, ਉਹਨੂੰ ਅਸੀਂ ਬਾਹਰੋਂ ਫੀਡਬੈਕ ਦਿੰਦੇ ਹਾਂ ਤੇ ਉਹ ਫੀਡਬੈਕ ਲੈ ਕੇ ਉਸ ਨੂੰ ਪ੍ਰੋਸੈਸ ਕਰਦੀ ਹੈ, ਪ੍ਰੋਸੈਸ ਕਰਕੇ ਫਿਰ ਉਸ ਦਾ ਸਾਨੂੰ ਰਿਜ਼ਲਟ ਦਿਖਾਉਂਦੀ ਹੈ। ਇਸ ਤਰ੍ਹਾਂ ਹੀ ਸਾਡਾ ਮਨ ਜਦੋਂ ਪਰਮਾਤਮਾ ਨਾਲ ਜੁੜ ਗਿਆ ਤੇ ਉਸ ਨਾਲ ਜੁੜੇ ਹੋਏ ਨੇ ਗਿਆਨ ਇੰਦਰੇ, ਤੇ ਗਿਆਨ ਇੰਦਰੇ ਫਿਰ ਕੀ ਕਰਨਗੇ? ਸਹੀ ਫੀਡਬੈਕ ਦੇਣਗੇ ਬਾਹਰੋਂ। ਸਾਰੇ ਸੰਸਾਰ ਨੂੰ ਪਹਿਲਾਂ ਵਿਸ਼ ਸਰੂਪ ਦੇਖਦੇ ਸੀ, ਹੁਣ ਆਨੰਦ ਸਰੂਪ ਦੇਖਣਗੇ। ਤੇ ਫਿਰ ਆਨੰਦ ਸਰੂਪ ਅੱਖਾਂ ਦੇਖਣਗੀਆਂ, ਕੰਨੀਂ ਵੀ ਗੁਰੂ ਦੀ ਬਾਣੀ ਸੁਣਾਂਗੇ, ਇਹ ਸਰੀਰ ਵੀ ਚੰਗੇ ਪਾਸੇ ਲੱਗੇਗਾ, ਇਹ ਜੀਵਾ ਵੀ ਅੰਨ ਰਸਾਂ ਨੂੰ ਛੱਡ ਕੇ ਪਰਮਾਤਮਾ ਦੇ ਰਸ ਵਿੱਚ ਜੁੜ ਜਾਏਗੀ। ਇਸ ਤਰ੍ਹਾਂ ਫਿਰ ਮਨ ਨੂੰ ਹੋਰ ਚੰਗੇ ਖਿਆਲ ਮਿਲਣਗੇ, ਬਾਹਰੋਂ ਫੀਡਬੈਕ ਚੰਗੀ ਮਿਲੇਗੀ, ਫਿਰ ਉਹ ਚੰਗੀ ਤਰ੍ਹਾਂ ਉਹਨਾਂ ਨੂੰ ਪ੍ਰੋਸੈਸ ਕਰੇਗਾ, ਚੰਗੇ ਪਾਸੇ ਲਾਏਗਾ ਤੇ ਫਿਰ ਇਹ ਕਰਮ ਇੰਦਰੇ ਵੀ ਉਸ ਮਨ ਦੇ ਆਖੇ ਲੱਗਦੇ ਹੈ, ਫਿਰ ਇਹ ਚੰਗੇ ਪਾਸੇ ਤੁਰਨਗੇ, ਇਹ ਪੈਰ ਚੰਗੇ ਪਾਸੇ ਤੁਰਨਗੇ, ਇਹ ਹੱਥ ਸੇਵਾ ਵਿੱਚ ਲੱਗਣਗੇ, ਇਹ ਸਰੀਰ ਵੀ ਫਿਰ ਕੋਈ ਚੰਗਾ ਕਰਮ ਕਮਾਊਗਾ। ਇਹ ਗੁਰੂ ਜੀ ਕਹਿੰਦੇ ਆ, ਫਿਰ ਆਨੰਦਮਈ ਜੀਵਨ ਬਣ ਜਾਊਗਾ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।